ਤੁਸੀਂ ਸੁਪਰਵਾਈਜ਼ ਕਰ ਰਹੇ ਹੋ? ਇਹਦੇ 'ਚ ਮਸਾਲਾ ਦਿਖਾਓ ਕਿੱਥੇ ਆ। ਇਹ ਆ ਜਿਹੜੇ ਪਿੱਲਰ ਨੇ, ਇਹਨੂੰ ਹਿਲਾ ਹੱਥ ਨਾਲ, ਹਿੱਲਣਾ ਹੀ ਨਹੀਂ ਚਾਹੀਦਾ। ਜਦ ਗਰਾਊਟਿੰਗ ਹੋ ਗਈ, ਇਹਦੀ ਸਾਰੀ ਚੈਕਿੰਗ ਕਰਾਓ। ਇਹ ਕੀ ਕਰ ਰਹੇ ਨੇ, ਇਹ ਕਿਹੜਾ ਮਟੀਰੀਅਲ ਯੂਜ਼ ਕਰ ਰਹੇ ਨੇ, ਕੀ ਆ? ਦੇਖੋ ਇਹਦੇ 'ਚ, ਆ ਦੇਖੋ ਤਾਂ, ਲੈ ਆ ਲੈ, ਆ ਮਟੀਰੀਅਲ ਹੈ, ਲੈ ਆਹ। ਇਹ ਕੰਮ ਨਹੀਂ ਚੱਲਣਾ ਉਰੇ, ਇਹਨੂੰ ਠੀਕ ਕਰਾਓ ਸਾਰੇ ਨੂੰ। ਸਾਰਾ ਕਚਰਾ ਇਸ ਜਾਲੀ ਦੇ ਪਿਛਲੇ ਪਾਸੇ ਰੁਕ ਜਾਣਾ, ਜਿਹੜੀਆਂ ਬੋਤਲਾਂ, ਲਿਫਾਫੇ, ਹੋਰ ਚੀਜ਼ਾਂ ਨੇ, ਆਹ ਰੁਕ ਗਈਆਂ। ਆਹ ਪਾਈਪ ਰਾਹੀਂ ਨਿੱਤਰਿਆ ਹੋਇਆ ਪਾਣੀ ਆਹ ਆ ਗਿਆ ਪਹਿਲੇ ਇਹਦੇ ਚ ਖੂਹ 'ਚ। ਉਹ ਦੇਖੋ, ਇਹ ਪਾਣੀ ਨਿੱਤਰ ਕੇ ਇਹ ਆ ਗਿਆ ਦੇਖੋ ਦੂਸਰੇ 'ਚ। ਇਸ ਦੂਸਰੇ ਤੋਂ ਨਿੱਤਰ ਕੇ ਹੁਣ ਇਹ ਚਲੇ ਗਿਆ ਆ ਤੀਸਰੇ 'ਚ। ਹੁਣ ਇਹ ਦੇਖੋ ਬਿਲਕੁਲ ਸਾਫ਼ ਹੈ, ਇਹਦੇ 'ਚ ਇੱਕ ਵੀ ਚੀਜ਼ ਤੁਸੀਂ ਦੇਖ ਨਹੀਂ ਸਕਦੇ, ਜਮਾਂ ਹੀ ਸਾਫ਼ ਹੈ। ਇਸ ਪਾਈਪ 'ਚੋਂ ਹੁਣ ਜਿਹੜਾ ਪਾਣੀ ਹੈ, ਇਹ ਆਹ ਲਾਈਨਿੰਗ ਕਰਕੇ ਕੰਕਰੀਟ ਦੀ, ਆਹ ਪਾਣੀ ਆ ਦੇਖੋ ਪਾਈਪ ਰਾਹੀਂ ਆ ਦੇਖੋ ਜਾ ਰਿਹਾ ਪਾਣੀ। ਇਸੇ ਤਰੀਕੇ ਦੇ ਇਸੇ ਪੈਟਰਨ ਦੇ ਉੱਤੇ ਸਾਰੇ ਟੋਭੇ ਬਣ ਰਹੇ ਨੇ। ਸਾਰੇ ਪੰਜਾਬ 'ਚ ਕੰਮ ਚੱਲ ਰਿਹਾ, ਕੋਈ ਕਮੀ ਨਹੀਂ ਛੱਡਦੇ, ਕੋਈ ਕਸਰ ਨਹੀਂ ਛੱਡਦੇ, ਕੋਈ ਫੰਡਾਂ ਦੀ ਘਾਟ ਨਹੀਂ, ਫੰਡਾਂ ਦੀ ਪੂਰੀ ਐਲੋਕੇਸ਼ਨ ਹੋ ਚੁੱਕੀ ਹੈ। ਇਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਤੋਂ ਕੋਈ ਨਹੀਂ ਰੋਕ ਸਕਦਾ। ਪੰਜਾਬ ਪਹਿਲੇ ਨੰਬਰ ਤੇ ਸੀ, ਪਹਿਲੇ ਨੰਬਰ ਤੇ ਆਊਗਾ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈ। ਇਹ ਜੇਈ ਸਾਹਿਬ, ਇਹ ਫਿਰ ਉਰੇ ਕੀ ਬਣਨਾ, ਮੈਨੂੰ ਸਮਝਾਓ ਸਾਰੀ ਗੱਲ ਸਾਨੂੰ।
ਸਰ, ਇਹ ਇੱਥੇ ਥਾਪਰ ਮਾਡਲ ਬਣੂਗਾ ਜੀ ਆਪਣਾ।
ਉਰੇ ਸਕਰੀਨਿੰਗ ਚੈਂਬਰ ਬਣਨਾ, ਸਾਰੇ ਪਾਣੀ ਪਿੰਡ ਦਾ ਇਕੱਠਾ ਹੋ ਕੇ ਪਹਿਲਾਂ ਉਰੇ ਆਊਗਾ, ਸਕਰੀਨਿੰਗ ਹੋਊਗੀ। ਇਹ ਫਿਰ ਖੂਹਾਂ ਤੋਂ ਪਾਣੀ ਨਿੱਤਰ ਕੇ ਉਹ ਪਰਲੇ ਪਾਸੇ ਜਿਹੜਾ ਬੰਦਾ ਤੁਸੀਂ ਕੰਮ ਕਰਦਾ ਦੇਖਦੇ ਹੋ, ਉੱਥੇ ਤੁਹਾਡਾ ਫਿਰ ਇਹ ਉਹ ਬਣਨਾ, ਪੌਂਡ ਬਣਨਾ। ਕਦੇ ਸੋਚਿਆ ਸੀ ਪਿੰਡਾਂ 'ਚ ਟੋਭੇ ਆਹੀ ਜਿਹੇ ਵੀ ਬਣਨਗੇ? ਨਾਲ ਤਾਂ ਰੁਜ਼ਗਾਰ ਮਿਲ ਗਿਆ ਘਰਾਂ 'ਚ, ਰੁਜ਼ਗਾਰ ਦੇ ਨਾਲ ਨਾਲ ਪਿੰਡ ਦਾ ਕਾਇਆ ਕਲਪ ਹੋ ਗਿਆ। ਇਹ ਸਾਰੀ ਜ਼ਿੰਦਗੀ ਦੀ ਮੌਜ ਹੋ ਜਾਣੀ ਹੈ। ਇਹ ਦੇਖ ਲਓ, ਇੰਨੇ ਛੋਟੇ ਪਿੰਡ 'ਚ ਵੀ ਦੇਖ ਲਓ ਕਿੰਨਾ ਸ਼ਾਨਦਾਰ ਕੰਮ ਹੋਇਆ।
ਸਰ, ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਵੀ ਫਸਟ ਟਾਈਮ ਕੋਈ ਕੈਬਨਿਟ ਮਿਨਿਸਟਰ ਸਾਡੇ ਪਿੰਡ ਪਹੁੰਚੇ ਨੇ। ਇਸ ਵਾਸਤੇ ਅਸੀਂ ਦਿਲ ਦੀਆਂ ਗਹਿਰਾਈਆਂ
ਇਹ ਧੰਨਵਾਦ ਕਰੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਅਸੀਂ ਤਾਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰ ਹਾਂ।
ਜੀ ਸਰ।
ਸਾਡੀਆਂ ਤਾਂ ਜਿੱਥੇ ਜਿੱਥੇ ਉਹਨਾਂ ਨੇ ਡਿਊਟੀਆਂ ਲਾਈਆਂ, ਅਸੀਂ ਤਾਂ ਸੇਵਾ ਆਪਣੀ ਨਿਭਾ ਰਹੇ ਹਾਂ।